ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਹਾਂਜੀ ਬਾਈ, ਜਿੱਦਣ ਆਪਾਂ ਪਹਿਲੇ ਦਿਨ ਉਰੇ ਨਾਜਰ ਚੈੱਕ ਕਰੀ ਤੀ, ਤੇ ਹੁਣ ਉੱਥੇ ਆਪਾਂ ਲੱਗੇ ਅੱਜ ਕਰਨ ਤੂੜੀ ਤੂੜੀ ਦਾ ਲੱਗਿਆ ਕੰਮ ਸ਼ੁਰੂ ਕਰਨਾ। ਇੱਥੇ ਆਪਾਂ ਨੇ ਕਰੀ ਤੀ ਮਸ਼ੀਨ ਚੈੱਕ, ਤੇ ਇੱਥੇ ਆਪਾਂ ਕਰਨਾ ਹੁਣ ਰੀਪਰ ਚੈੱਕ। ਮੱਥਾ ਟੇਕ ਕੇ ਚਲਾਉਂਦੇ ਆ ਕੰਮ। ਟਰਾਲੀ ਦੀ ਆਪਾਂ ਨੇ ਜਾਲੀ ਜੂਲੀ ਉਦਣ ਆਪਾਂ ਨੇ ਪਿੱਠ ਨਵੀਂ ਲਾਤੀ ਤੀ, ਬਾਕੀ ਓਕੇ ਤਿਆਰ ਕਰਤਾ ਤੀ। ਹਵਾ ਆਪਾਂ ਨੇ ਕੱਢਤੀ ਤੀ, ਸੱਠ ਸੱਠ ਪਾਉਂਡ ਕਰਤੀ ਤੀ ਹਵਾ। ਤੇ ਅੱਜ ਆਪਾਂ ਲੱਗੇ ਆ ਕਰਨ ਮਹੂਰਤ ਤੂੜੀ ਵਾਲੇ ਰੀਪਰ ਦਾ। ਤੇ ਲਾਣ ਤਾਂ ਵੈਸੇ ਸੁੱਕਾ ਹੀ ਆ, ਤੇ ਦਿਖਾਉਣੇ ਆ ਤੁਹਾਨੂੰ ਚੱਲਦਾ ਟਰੈਕਟਰ ਵੀ ਕਿੰਨਾ ਪਰਫਾਰਮੈਂਸ। ਆਪ ਜਗਾੜ ਦਾ ਪਿਆ ਉੱਪਰ ਖੋਲ ਪਹਿਲਾਂ ਉਹ ਉਹ ਅਸੀਂ ਆਪ ਤਿਆਰ ਕਰੀ ਦੀ ਟਾਕੀ ਦੇ ਉਹ ਜੇ ਪਊਗਾ। ਔਗਰ ਆਪਾਂ ਨੇ ਲਿਆ ਪਾ, ਤੇ ਬਾਕੀ ਮੱਥਾ ਮੁੱਥਾ ਟੇਕ ਕੇ ਆਪਾਂ ਨੇ ਡੱਬਾ ਲਿਆਂਦਾ, ਸ਼ੁਰੂ ਕਰਦੇ ਆ ਕੰਮ। ਤੇ ਲਓ ਜੀ, ਆਪਾਂ ਨੇ ਮੱਥਾ ਮੁੱਥਾ ਟੇਕ ਕੇ ਕਰਤਾ ਕੰਮ ਸ਼ੁਰੂ, ਤੇ ਚੱਲ ਰਿਹਾ ਜੀ। ਥੋੜਾ ਨਰਮ ਆ ਹਲੇ ਲਾਣ ਹਨਾ ਜੀ।
ਪਹਿਲਾਂ ਦੋ ਟਰਾਲੀਆਂ ਭਰ ਲਾਂਗੇ।
ਹੂੰ ਟੇਕ ਟੇਕ ਵਧੀਆ ਚੱਲ ਰਿਹਾ ਜੀ ਕੰਮ। ਤੇ ਬਾਕੀ ਚਲੋ ਬਾਈ, ਅੱਜ ਆਪਾਂ ਨੇ ਪ੍ਰੀਤ ਮਸ਼ੀਨ ਸਰੋਂ ਤੇ ਲਾਈ ਵੀ ਤੀ, ਆਪਾਂ ਨੇ ਉਹ ਕਰਨੀ ਆ ਚੈੱਕ ਆ, ਜੋ ਵੀ ਕਣਕ 'ਚ ਚਲਾਵਾਂਗੇ ਆਪਾਂ, ਤੇ ਤੁਹਾਨੂੰ ਉਹ ਵੀ ਦਿਖਾਵਾਂਗੇ ਉਹਦੀ ਸਫਾਈ ਸਫੂਈ ਕਿਵੇਂ ਆ। ਆਪਾਂ ਉੱਥੇ ਚੱਲਦੇ ਆ ਹੁਣ। ਹਜੇ ਲਾਣ ਬਾਈ ਨਰਮਾ, ਟਾਈਮ ਹੋਇਆ ਗਿਆਰਾਂ ਵਜੇ ਨੇ ਹਜੇ। ਥੋੜਾ ਜਿਹਾ ਦੁਪਹਿਰ ਤੋਂ ਬਾਅਦ ਚੈੱਕ ਕਰਨਾ ਸੀ, ਤੇ ਤੇ ਬਾਕੀ ਦੇਖਦੇ ਆ। ਮਸ਼ੀਨ ਲਵੇ ਆਪਾਂ ਆ ਗਏ ਤੇ ਜੀ, ਤੇ ਆਪਾਂ ਨੇ ਰੋਕ ਲਈ ਗੇੜਾ ਦੇ ਕੇ। ਤਾਰੀ ਲੱਗਿਆ ਪਿਆ ਪੀਣ ਚਾਹ। ਤੇ ਕਰੋ ਜੀ ਮਸ਼ੀਨ ਦੀ ਕਰੋ ਸਫਾਈ ਚੈੱਕ ਦਾਣਿਆਂ ਦੀ। ਅੱਜ ਆਪਾਂ ਨੇ ਪਹਿਲੇ ਦਿਨ ਚੱਲਦੀ ਕਰੀ ਆ।
ਚੱਲ ਰਿਹਾ ਜੀ ਕੰਮ। ਅੱਜ ਆਪਾਂ ਨੇ ਚਲਾਈ ਵੀ ਆ ਪ੍ਰੀਤ, ਅਸੀਂ ਸਰਦਾ ਦੱਬੀ ਕੰਮ। ਇੱਕ ਘੇਰਾ ਆਪਾਂ ਵੜਤਾ ਤੇ ਉਹ ਦੂਜਾ ਘੇਰਾ ਵੱਢਣਾ ਮੂਹਰਲਾ। ਬਹੁਤ ਤੂੜੀ ਪੈ ਗਈ। ਵਧੀਆ ਚੱਲ ਰਿਹਾ ਜੀ ਕੰਮ। ਦਾਣਾ ਦੂਣਾ ਦੇਖਦੇ ਆ ਥੱਲੇ, ਕੋਈ ਦਾਣਾ ਦੂਣਾ ਨਹੀਂ ਹੈਗਾ ਥੱਲੇ ਧਰਤੀ ਤੇ, ਸਾਫ ਪਿਆ। ਠੀਕ ਆ ਸਾਰੀ। ਤੇ ਆਪਾਂ ਆ ਘੇਰਾ ਵੜਤਾ, ਉਹ ਵੱਢਣਾ ਤੇ ਵੱਢ ਕੇ ਤੁਹਾਨੂੰ ਫਿਰ ਦਿਖਾਉਂਦੇ ਆ। ਤੇ ਕਰ ਲਿਆ ਆਪਾਂ ਨੇ ਚੈੱਕ, ਤੇ ਮਸ਼ੀਨ ਨਾਲ ਆਪਾਂ ਵੱਢਿਆ ਤੇ ਕਣਕ ਅੱਜ ਚਾਰ ਕਿੱਲੇ, ਤੇ ਉਹ ਜਾਲੀ ਲੱਗੀਆਂ ਜੀ ਸੈੱਟ ਕਰਨ। ਉਹ ਨਹੀਂ ਲੋਟ ਜਾਊ ਉਹਦੇ ਵਿੱਚ
ਉੱਚਾ ਰਹਿੰਦਾ ਸਭ ਥੋੜਾ ਜਿਹਾ ਉਹ
ਥੱਲੜਾ ਬਣਾਉਣਾ ਹੁਣ।
ਹੇਠਾਂ ਕਰਦੇ ਨੇ।
ਆਹ ਨੀਚੇ ਵਾਲਾ ਗਲਾ ਲੱਗਿਆ ਬਾਈ ਖੋਲਣਾ, ਪਹਿਲਾਂ ਉੱਪਰ ਪੈਂਦਾ ਸੀ ਔਗਰ, ਦੂਏ ਰੀਪਰ ਦੇ ਹਿਸਾਬ ਨਾਲ ਸੈੱਟ ਕਰਿਆ ਵਾ ਸੀ, ਤੇ ਹੁਣ ਥੱਲੇ ਵੱਢ ਕੇ ਉਹਨੂੰ
ਅੰਦਰ ਹੋਰ ਥੋੜੀ ਤਾਂ ਨਹੀਂ ਹੋ ਜੂ ਕਰ ਦੋ ਮੜੀ ਜੀ। ਤਾਰ ਨਹੀਂ ਆਉਣੀ, ਤਾਰ ਨਹੀਂ ਆਉਣੀ।
ਆ ਜੂਗੀ। ਆਹੋ ਗਾਹਾਂ ਆ ਜੂ। ਮਹਾ ਸ਼ਾਮ ਦਾ ਹੋ ਗਿਆ ਜੀ ਟਾਈਮ, ਆਪਾਂ ਵੱਢ ਰਹੇ ਤੇ ਵੀ ਜਿਹੜੀ ਪਿੰਡ ਲਾਈ ਵੀ ਆ, ਤੇ ਦੂਈ ਵੀ ਅੱਜ ਆਪਾਂ ਨੇ ਚਲਾਤੀ ਸ਼ਾਮ ਨੂੰ। ਇੱਕ ਦੋ ਫੋਨ ਆ ਗਏ ਤੇ ਤੇ ਫਿਰ ਆਪਾਂ ਇਹਨਾਂ ਨੂੰ ਦੋਵਾਂ ਨੂੰ ਇਕੱਠੀਆਂ ਕਰਾਂਗੇ ਅੱਜ। ਫੇਰ ਆਪਾਂ ਸ਼ਾਮ ਨੂੰ ਦੋਵੇਂ ਇਕੱਠੀਆਂ ਚਲਾਵਾਂਗੇ। ਉੱਧਰ ਉਹਦੇ ਕੋਲ ਸੱਤ ਕਿੱਲੇ ਨੇ, ਇੱਧਰ ਆਪਣੇ ਕੋਲ ਕਿੱਲਾ ਡੇਢ ਕੁ ਕਿੱਲਾ ਰਹਿ ਗਿਆ ਵੱਢਣ ਤੋਂ, ਤੇ ਵੱਢ ਕੇ ਆਪਾਂ ਉਹਨਾਂ ਕੋਲੇ ਚੱਲਾਂਗੇ। ਤੇ ਬਾਕੀ ਤੁਹਾਨੂੰ ਇਕੱਠੀਆਂ ਚੱਲਦੀਆਂ ਦਿਖਾਵਾਂਗੇ ਅੱਜ ਮਸ਼ੀਨਾਂ। ਰਾਤ ਦਾ ਹੋ ਗਿਆ ਟਾਈਮ, ਅੱਠ ਕੁ ਵਜੇ ਨੇ ਜੀ। ਦੋ ਤਿੰਨ ਕੁ ਕਿੱਲੇ ਰਹਿ ਗਏ ਆਪਣੇ, ਦੋਏ ਕਰਤੀਆਂ ਦੀਆਂ ਚੱਲਦੀਆਂ, ਇੱਕ ਉਹ ਚੱਲਦੀ ਆ ਤੇ ਇੱਕ ਆਹ ਚੱਲਦੀ ਆ। ਬਾਕੀ ਉੱਧਰ ਆਪਾਂ ਬੀੜੀ ਅੱਜ ਕੰਮ ਨਿਬੇੜਿਆ ਤੇ ਤੇ।